ਸੁਣ ਲਓ ਨਿੱਕੇ ਜਿਹੇ ਬੱਚਿਆਂ ਤੋਂ, ਭਾਵੇਂ ਹੁਣ ਸੁਣ ਲਈਏ ਠਾ ਕੇ, ਸਾਰਾ ਗਾਣਾ ਸੁਣਾ ਦੇਣਗੇ ਤੁਹਾਨੂੰ। ਮੈਂ ਕਈ ਵਾਰ ਵੇਖਿਆ, ਜਦੋਂ ਟੀਵੀ ਲੱਗਿਆ ਹੁੰਦਾ ਨਾ ਘਰੇ, ਕਹਿ ਦਿੰਦੇ ਆ ਕੀਰਤਨ ਆਉਂਦਾ, ਇਹ ਬਦਲ ਦੇ, ਹੁਣ ਦੂਜਾ ਲਾ ਦੇ ਕੁਛ ਹੋਰ, ਕਿਉਂਕਿ ਉਹਦੇ 'ਚ ਜੀ ਘੱਟ ਲੱਗਦਾ, ਕਿਉਂਕਿ ਸਾਡੇ ਘਰ ਦਾ ਮਾਹੌਲ ਉਦਾਂ ਦਾ ਹੁੰਦਾ। ਇਹ ਬਾਣੀ ਤਾਂ ਪੜ੍ਹੀ ਜਾਣੀ ਕਿਤੇ ਕਿਤੇ ਤੇ ਸਾਰਾ ਦਿਨ ਉੱਥੇ ਹੋਰ ਹੀ ਕੁਝ ਚੱਲਣਾ। ਤੋ ਸਾਧ ਸੰਗਤ ਜੀ, ਆਹ ਕੀਰਤਨ 'ਚ ਬਹਿਣਾ 5-10 ਮਿੰਟ ਤੋਂ ਔਖਾ ਹੋ ਜਾਂਦਾ ਬੱਚੇ ਨੂੰ, ਤੇ ਭਾਵੇਂ ਟੀਵੀ ਅੱਗੇ ਸਾਰਾ ਦਿਨ ਬਿਠਾਈ ਰੱਖੋ, ਕਦੇ ਨਹੀਂ ਅੱਕਦਾ। ਡਾਂਸ ਕਰਨਾ ਕਿਵੇਂ ਆ ਜਾਂਦਾ ਬੱਚਿਆਂ ਨੂੰ? ਵੀ ਨੱਚਣਾ ਆ ਜਾਂਦਾ? ਤੁਸੀਂ ਸਿਖਾਇਆ ਕਿਸੇ? ਉਹ ਸਾਰਾ ਦਿਨ ਵੇਖਦੇ ਆ ਨਾ, ਜਿੱਦਾਂ ਮਰਜ਼ੀ ਐਕਸ਼ਨ ਕਰਾ ਲਓ ਉਹਨਾਂ ਕੋਲੋਂ, ਸੇਮ ਉਦਾਂ ਹੀ ਕਰ ਦੇਣਗੇ ਜਿਵੇਂ ਟੀਵੀ 'ਚ ਕਰਦੇ ਆ।